ਸੋ ਦੋਸਤੋ, ਲੋਹੜੀ ਜਿਹੜਾ ਵਾ ਬਿਲਕੁਲ ਖੁਸ਼ੀਆਂ ਦਾ ਤਿਉਹਾਰ ਹੈ ਔਰ ਅੰਮ੍ਰਿਤਸਰ ਦੀ ਲੋਹੜੀ ਹੈ ਜਿਹੜੀ ਪੂਰੇ ਵਿਸ਼ਵ ਦੇ ਵਿੱਚ ਪ੍ਰਸਿੱਧ ਹੈ। ਸੋ ਅੱਜ ਜਿਹੜਾ ਅੰਮ੍ਰਿਤਸਰ ਕਲੱਬ ਦੇ ਵਿੱਚ ਜਿਹੜਾ ਬਿਲਕੁਲ ਲੋਹੜੀ ਦਾ ਤਿਉਹਾਰ ਜਿਹੜਾ ਮਨਾਇਆ ਰਿਹਾ ਔਰ ਅੰਮ੍ਰਿਤਸਰ ਕਲੱਬ ਦੀ ਜਿਹੜੀ ਕਮੇਟੀ ਹੈਗੀ ਹੈ, ਉਹ ਇਸ ਲੋਹੜੀ ਦਾ ਤਿਉਹਾਰ ਦੇ ਵਿੱਚ ਜਸ਼ਨ ਜਿਹੜੀ ਹੈ ਬਿਲਕੁਲ ਮਨਾ ਰਹੀ ਹੈ। ਔਰ ਨਾਲ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਲੋਹੜੀ ਨੂੰ ਜਿਹੜੀ ਹੈ ਬਿਲਕੁਲ ਜਲਾਇਆ ਜਾ ਰਿਹਾ, ਅਗਨੀ ਭੇਟ ਕੀਤੀ ਜਾ ਰਹੀ ਹੈ। ਔਰ ਲੋਹੜੀ ਦਾ ਤਿਉਹਾਰ ਜਿਹੜਾ ਵਾ ਇੱਕ ਪਰਿਵਾਰ ਦੀ ਤਰ੍ਹਾਂ ਜਿਹੜਾ ਸੈਲੀਬ੍ਰੇਟ ਕੀਤਾ। ਹਰ ਤਿਉਹਾਰ ਜਿਹੜਾ ਵਾ ਅੰਮ੍ਰਿਤਸਰ ਕਲੱਬ ਦੇ ਵਿੱਚ ਇੱਕ ਪਰਿਵਾਰ ਦੀ ਤਰ੍ਹਾਂ ਸੈਲੀਬ੍ਰੇਟ ਕੀਤਾ ਜਾਂਦਾ, ਕਿਉਂਕਿ ਜਦੋਂ ਪਹਿਲਾ ਹੋਮ ਆਪਣਾ ਘਰ ਹੁੰਦਾ ਔਰ ਸੈਕਿੰਡ ਹੋਮ ਜਿਹੜਾ ਕਲੱਬ ਹੈਗਾ ਵਾ, ਉਸ ਕਲੱਬ ਦੇ ਵਿੱਚ ਜਿਹੜਾ ਵਾ ਬਿਲਕੁਲ ਅੱਜ ਵੀ ਦੇਖ ਸਕਦੇ ਹੋ ਪ੍ਰੈਜ਼ੀਡੈਂਟ ਜਿਹੜੇ ਆ ਬੌਬੀ ਕੁਮਾਰ, ਉਹਨਾਂ ਦੇ ਨਾਲ ਜਿਹੜੇ ਆ ਆਨਰਰੀ ਸੈਕਟਰੀ ਜਿਹੜੇ ਆ ਲਾਲੀ ਚੰਡੋਕ, ਉਹਨਾਂ ਦੇ ਨਾਲ ਜਿਹੜੇ ਸੁਨੀਲ ਅਰੋੜਾ ਜਿਹੜੇ ਜੁਆਇੰਟ ਸੈਕਟਰੀ, ਹੋਰ ਜਿਹੜੇ ਕਮੇਟੀਜ਼ ਦੇ ਜਿਹੜੇ ਆਲ ਮੈਂਬਰ ਹੈ, ਪੂਰੀ ਫੈਮਲੀਆਂ ਜਿਹੜੀ ਆ ਅੱਜ ਲੋਹੜੀ ਦਾ ਤਿਉਹਾਰ ਜਿਹੜਾ ਵਾ ਰਲ ਮਿਲ ਕੇ ਖੁਸ਼ੀਆਂ ਦੇ ਨਾਲ ਮਨਾ ਰਹੇ ਔਰ ਦੇਸ਼ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਜਿਹੜੀ ਹੈ ਵਧਾਈ ਦਿੱਤੀ ਜਾ ਰਹੀ ਹੈ।
ਸਰ, ਇਹ ਇੱਕ ਸਮਾਜਿਕ ਸੰਸਥਾ ਹੈ ਜਿੱਥੇ ਅਠਾਰਾਂ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ ਦੇ ਮੈਂਬਰ ਆਉਂਦੇ ਨੇ ਜਾਂ ਸਾਰੇ ਭਰਾ ਆਉਂਦੇ ਨੇ, ਲੇਡੀਜ਼ ਵੀ ਆਉਂਦੀਆਂ। ਈਵਨ ਟੁਡੇ ਤੁਸੀਂ ਦੇਖ ਸਕਦੇ ਹੋ ਕਾਫੀ ਮਾਤਰਾ ਵਿੱਚ ਲੇਡੀਜ਼ ਅੰਡਰ ਕਵਰ ਬੈਠੀਆਂ ਨੇ। ਕਵਰ ਮੀਨਸ ਕਿ they are tent ਦੇ ਥੱਲੇ ਨੇ। ਬੇਨਤੀ ਹੈ ਵੈ ਕਿ ਜੇ ਸਮਾਜ ਦੇ ਵਿੱਚ ਕੁਝ ਲੋਕ ਰਲ ਮਿਲ ਕੇ ਇਕੱਠੇ ਹੋ ਕੇ ਤਿਉਹਾਰ ਮਨਾਉਣ ਤੇ ਉਸ ਦਾ ਆਨੰਦ ਕੁਝ ਹੋਰ ਹੁੰਦਾ, ਨਾ ਕਿ ਹਰ ਬੰਦਾ ਵੱਖੋ ਵੱਖ ਆਪਣੇ ਘਰਾਂ 'ਚ ਬਹਿ ਕੇ ਹੀ ਮਨਾਈ ਜਾਵੇ। ਤੇ ਇਹ ਸੰਸਥਾ ਅਗਰ ਬਣੀ ਹੈ ਤੇ ਮਹਾਰਾਜ ਕਰੇ ਕਿ ਆਉਣ ਵਾਲੇ ਸਮੇਂ 'ਚ ਵੀ ਇਹ ਪ੍- ਰਿਵਾਜ ਚੱਲਦਾ ਰਹੇ। ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਔਰ ਵਧਾਈ ਦਿੰਦਾ ਹਾਂ ਲੋਹੜੀ ਦੀ।
ਸਰ, ਇੱਕ ਅ, ਜਦੋਂ ਪਰਿਵਾਰ ਦੇ ਨਾਲ ਮਨਾਈ, ਲੇਕਿਨ ਜਦੋਂ ਇੱਕ ਕਲੱਬ ਦਾ ਪਰਿਵਾਰ ਜਦੋਂ ਇਕੱਠਾ ਹੁੰਦਾ ਹੈ, ਸੋ ਕਿਸ ਤਰ੍ਹਾਂ ਦੀ ਖੁਸ਼ੀ ਦਾ ਮਹਿਸੂਸ ਹੁੰਦਾ?
ਸਰ, ਉਹ ਕਲੱਬ ਦਾ ਜਿਹੜੇ ਪਰਿਵਾਰ, it is called as second home. ਤੇ ਜਿਸਲੇ ਤੁਸੀਂ ਆ ਕੇ ਵੱਖ-ਵੱਖ ਕਿਸਮ ਦੇ ਲੋਕਾਂ ਨੂੰ ਮਿਲਦੇ ਹੋ, ਉਹ ਤਾਂ ਬਿਨਾਂ ਮਨਾਇਆ ਹੀ ਲੋਹੜੀ ਦਾ ਪਹਿਲਾਂ ਹੀ ਖੁਸ਼ੀ ਆਣੀ ਸ਼ੁਰੂ ਹੋ ਜਾਂਦੀ ਹੈ ਅਗਲੇ ਨੂੰ ਮਿਲ ਕੇ। ਜਿਹਨੂੰ ਮਿਲੋ ਪਿਆਰ ਨਾਲ, ਅਗਲਾ ਹੱਸ ਕੇ ਤੁਹਾਨੂੰ ਗਲੇ ਲਾਉਂਦਾ, ਤੁਸੀਂ ਵੀ ਉਹਨੂੰ ਪਿਆਰ ਨਾਲ ਮਿਲਦੇ ਹੋ ਤੇ ਪਿਆਰ ਨੂੰ ਹੀ ਪਿਆਰ ਖਿੱਚਦਾ ਜੀ, ਉਹਦੇ ਨਾਲ ਸੰਸਾਰ ਚੱਲਣ ਡਿਆ।
ਧੀਆਂ ਨੂੰ ਕੀ ਮੈਸੇਜ ਹੈ? ਲੋਹੜੀ ਨੂੰ ਧੀਆਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ।
ਸਰ, ਮੈਸੇਜ ਤੇ ਇਹ ਵਾ ਕਿ ਹੈਗਾ ਥੋੜਾ ਡਾਢਾ, ਲੇਕਿਨ ਦਿਆਂਗਾ ਜ਼ਰੂਰ। ਸਾਡਾ ਸਮਾਜ ਹਾਲੇ ਵੀ ਮੇਲ ਡੋਮੀਨੇਟਿਡ ਹੈ ਕਿ ਅਸੀਂ ਸਮਝਦੇ ਹਾਂ ਯਾਰ ਬੇਟੀ ਹੈਗੀ ਆ, ਇਹਨੂੰ ਤਾਂ ਦੇਣਾ ਹੀ ਪਏਗਾ ਕੁਛ ਨਾ ਕੁਛ। ਦਿਓ, ਜਿੰਨੀ ਸਮਰੱਥਾ ਜ਼ਰੂਰ ਦੇ ਦਿਓ, ਲੇਕਿਨ ਮਜਬੂਰੀ ਦੇ ਵੱਸ ਕੋਈ ਵੀ ਮਾਂ ਪਿਓ ਆਪਣੀ ਧੀ ਨੂੰ ਨਾ ਦੇਣ, ਜਾਂ ਮੈਂ ਇਹ ਨਹੀਂ ਕਹਿ ਸਕਦਾ ਨਾ ਦੇਣ, ਕਿਉਂਕਿ ਜਿੱਥੇ ਵਸੀ ਹੋਈ ਹੈ ਉਹ ਘਰ ਵੀ ਤੇ ਤੁਸੀਂ ਸਮਝਦੇ ਹੀ ਹੋ ਕਿ ਸ਼ਾਂਤ ਤਾਂ ਹੀ ਹੋਊਗਾ ਜਾਂ ਖੁਸ਼ ਹੋਊਗਾ ਕਿ ਉਹਨਾਂ ਦੀ ਨੂੰਹ ਵੱਲੋਂ ਕੋਈ ਚੀਜ਼ ਆਈ ਆ। ਸੋ ਬੇਨਤੀ ਹੈ ਕਿ ਇਸ ਇੱਕ ਪੁਰਾਣੇ ਰੀਤੀ ਰਿਵਾਜ ਨੂੰ ਕਿ ਜੀ ਦੀਵਾਲੀ ਤੇ ਧੀ ਨੂੰ ਭੇਜਣਾ ਹੈ, ਵਿਸਾਖੀ ਤੇ ਭੇਜਣਾ ਹੈ, ਲੋਹੜੀ ਤੇ ਭੇਜਣਾ ਹੈ, ਇਹਨੂੰ ਥੋੜ੍ਹਾ ਜਿਹਾ ਮੋਡੀਫਾਈ ਕਰ ਲਈਏ। ਕੰਪਿਊਟਰ ਏਜ ਆ ਗਈ ਹੈ, YouTube ਹੋ ਗਿਆ, WhatsApp ਹੋ ਗਿਆ, Social media is there, why don't we send the good wishes? Why we are so materialistic?
ਨਜ਼ਰੀਆ ਇੱਕੋ ਹੋਵੇ।
ਹੈ ਜੀ?
ਨਜ਼ਰੀਆ ਇੱਕੋ ਹੋਵੇ।
ਹਾਂ, ਨਜ਼ਰੀਆ ਇੱਕ ਹੋਣਾ ਚਾਹੀਦਾ। ਜੇ ਤੁਹਾਡਾ ਮੁੰਡਾ ਵਾ ਤੇ ਤੁਸੀਂ ਵੀ ਇਹ ਆਸ ਨਾ ਕਰੋ ਕਿ ਤੁਹਾਡੀ ਨੂੰਹ ਨੂੰ ਹਰ ਵੇਲੇ ਉੱਥੋਂ ਆਇਆ ਕਰੇ ਜੀ। ਅੱਜ ਮੇਰਾ ਵੀ ਬੇਟਾ ਅਗਰ ਹੈਗਾ, I don't expect ਕਿ his parents should send me anything.
ਪਰ ਬਾਬੂ ਜੀ, ਬਹੁਤ ਲੋਕ ਜਾਗਰੂਕ ਹੋ ਗਏ, ਕੁਝ ਪਰਸੈਂਟ ਹੀ ਲੋਕ ਹੈਗੇ ਜਿਨ੍ਹਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ।
ਸਰ, ਮੇਰੇ ਹਿਸਾਬ ਨਾਲ ਤਾਂ ਜਿਹੜੇ ਜਾਗਰੂਕ ਹੋਏ ਜੇ, ਉਹ ਵੀ ਦਿਖਾ ਮਤਲਬ ਸੁਪਰਫੀਸ਼ੀਅਲ ਨੇ, ਅਸਲੀਅਤ 'ਚ ਨਹੀਂ ਹੈਗੇ। This is my personal opinion, data ਤੁਹਾਡੇ ਕੋਲ ਹੋਏਗਾ, ਲੇਕਿਨ ਵਾਟ ਆਈ ਸੀ ਕਿ ਕੁੜੀ ਦੇ ਮਾਂ ਪਿਓ ਆ ਜਾਣ ਤੇ ਸਾਨੂੰ ਸਾਰਿਆਂ ਨੂੰ ਖਲੋ ਕੇ ਹੱਥ ਜੋੜ ਕੇ ਪਹਿਲੇ ਉਹਨਾਂ ਨੂੰ welcome ਕਰਨਾ ਪੈਂਦਾ।
okay, ਬਿਲਕੁਲ।
ਵੇਅਰਐਜ਼ ਕਿਸੇ ਦੀ ਇੱਜ਼ਤ ਕਰਨੀ ਕੋਈ ਮਾੜੀ ਚੀਜ਼ ਨਹੀਂ। ਕਰੋ, ਉਹਨਾਂ ਨੂੰ ਸਿਰ ਤੇ ਬਿਠਾਓ, ਕਿਉਂਕਿ ਸਾਡੀ ਧੀ ਉੱਥੇ ਵਸੀ ਹੋਈ ਆ। ਲੇਕਿਨ ਇੱਕ ਮਜਬੂਰਨ ਜਿਹੜੀਆਂ ਚੀਜ਼ਾਂ ਕਰਨੀਆਂ ਪੈਂਦੀਆਂ, ਉਹ ਚੀਜ਼ ਨੂੰ ਮੈਂ ਕਹਿੰਦਾ ਕਿ ਉਹਦੇ ਤੋਂ ਥੋੜ੍ਹੀ ਦੂਰੀ ਰੱਖੀ ਜਾਵੇ।
ਬਹੁਤ ਅੱਛਾ ਲੱਗਾ ਜੀ। We call it second home. ਬੜਾ ਅੱਛਾ ਲੱਗਦਾ ਆਪਣੇ ਬੰਦਿਆਂ ਦੇ ਵਿੱਚ। ਖੁਸ਼ ਰਹਿਣ, ਆਬਾਦ ਰਹਿਣ ਸਾਰੇ, ਸਾਡਾ ਅੰਮ੍ਰਿਤਸਰ ਸ਼ਹਿਰ ਵਸਦਾ ਰਹੇ, ਪੰਜਾਬ ਵਸਦਾ ਰਹੇ, ਹਿੰਦੁਸਤਾਨ। ਅੱਗੇ ਅੱਜ ਮੌਸਮ ਵੀ ਅੱਜ ਮੌਸਮ ਵੀ ਬਹੁਤ ਵਧੀਆ ਹੈ, ਪਰ ਸ਼ੀਤ ਲਹਿਰ ਨਹੀਂ ਹੈ ਤਾਂ ਰਾਮ ਲਹਿਰ ਵੀ ਚੱਲ ਰਹੀ ਹੈ ਨਾ।
ਸਰ, ਅੱਜ ਮੌਸਮ ਮੌਸਮ ਵੀ ਅੱਜ ਬਹੁਤ ਵਧੀਆ ਜੇ, ਹਵਾ ਚੱਲ ਰਹੀ। ਬਾਈ ਜਨਵਰੀ ਦਾ ਜੋਸ਼ ਅੱਜ ਵੀ ਦੇਖਣ ਨੂੰ ਮਿਲ ਰਿਹਾ।
ਅੱਜ ਵੀ ਦੇਖਣ ਨੂੰ ਮਿਲ ਰਿਹਾ।
ਸੋ ਸਰ, ਕੀ ਮੈਸੇਜ ਹੈ? ਧੀਆਂ ਦਾ ਤਿਉਹਾਰ ਵੀ ਕਿਹਾ ਜਾਂਦਾ ਔਰ ਲੋਹੜੀ, ਖਾਸ ਕਰ ਅੰਮ੍ਰਿਤਸਰ ਦੀ ਲੋਹੜੀ ਪੂਰੇ ਵਿਸ਼ਵ ਦੇ ਵਿੱਚ ਜਾਣੀ ਜਾਂਦੀ ਹੈ।
ਬਿਲਕੁਲ ਜੀ, ਇਹ ਸਾਡੇ ਹਿੰਦੁਸਤਾਨੀਆਂ ਦੇ ਤਿਉਹਾਰ ਹੈ ਜਿਹੜੇ ਅ, ਤਾਮਿਲਨਾਡੂ 'ਚ ਇਹਨੂੰ ਪੋਂਗਲ ਕਹਿੰਦੇ ਆ, ਅਸੀਂ ਇਹਨੂੰ ਲੋਹੜੀ ਕਹਿੰਦੇ ਆ।
ਤੋ ਇੱਕ ਅੱਜ ਲੋਹੜੀ ਹੈ ਤੇ ਬਾਈ ਜਨਵਰੀ ਨੂੰ ਦੀਪਾਵਲੀ ਹੈ।
ਬਈ ਬਿਲਕੁਲ ਦੀਪਾਵਲੀ ਹੈ, ਅਸੀਂ ਪੂਰਾ ਜਗਮਗ ਚਿਰਾਗ ਦੀਵੇ ਜਗਾਵਾਂਗੇ, ਖੁਸ਼ੀਆਂ ਮਨਾਵਾਂਗੇ, ਰਾਮ ਲੱਲਾ ਆ ਰਹੇ ਹੈ।
ਧੰਨਵਾਦ।
ਓਕੇ।
ਅੱਜ ਬੜਾ ਖੁਸ਼ੀ ਦਾ ਮੌਕਾ ਹੈ ਜੀ। ਲੋਹੜੀ ਅਸੀਂ ਅੰਮ੍ਰਿਤਸਰ ਕਲੱਬ ਦੇ ਵਿੱਚ ਮਨਾ ਰਹੇ ਹਾਂ। ਦੋ ਦਿਨ ਪਹਿਲੇ ਮਨਾਉਂਦੇ ਹਾਂ ਕਿਉਂਕਿ ਘਰਾਂ ਦੇ ਰੁਝੇਵੇਂ ਹੁੰਦੇ ਲੋਕਾਂ ਨੂੰ ਲੋਹੜੀ ਵਾਲੇ ਦਿਨ, ਤੇ ਅੱਜ ਅਸੀਂ ਆਪਣਾ ਇੱਥੇ ਇਕੱਠ ਰੱਖਿਆ। ਪੂਰੇ ਰੀਤੀ ਰਿਵਾਜ ਦੇ ਨਾਲ ਅਸੀਂ ਲੋਹੜੀ ਬਾਰੇ ਹਰ ਮੈਂਬਰ ਨੂੰ ਇੰਸਟਰਕਸ਼ਨ ਦਿੱਤੀਆਂ ਗਈਆਂ, ਰਿਕੁਐਸਟ ਕੀਤੀ ਗਈ ਹੈ ਕਿ ਆਓ, ਲੋਹੜੀ ਪਾਓ ਔਰ ਸਭ ਦਾ ਕਲਿਆਣ ਮੰਗੋ। ਤੇ ਇਸ ਤਰ੍ਹਾਂ ਹੁਣ ਦੇਖ ਲਓ ਤੁਸੀਂ, ਸਾਰੇ ਪਰਿਵਾਰ ਇੱਥੇ ਬੈਠੇ ਨੇ, ਸਾਰੇ ਰੌਣਕ ਲਗਾਏ ਨੇ, ਬੱਚੇ ਬੁੱਚੇ ਸਭ ਲੈ ਕੇ ਆਏ ਆਪਣੇ।
ਰੌਣਕਾਂ ਲੱਗੀਆਂ
ਥੋੜ੍ਹਾ ਸੰਗੀਤ ਦਾ ਪ੍ਰੋਗਰਾਮ ਹੋਏਗਾ, ਮਿਊਜ਼ਿਕ ਦਾ, ਅਸੀਂ ਵੀ ਥੋੜ੍ਹਾ ਜਿਹਾ ਗਾਵਾਂਗੇ।
ਤੇ ਲੋਹੜੀ ਦਾ ਆਨੰਦ ਲਵਾਂਗੇ।
ਤੇ ਨੈਚੁਰਲੀ ਹੈ ਹੀ ਹੈ ਜੀ ਸਭ। Thank you.
ਮੁਬਾਰਕ ਹੈ ਜੀ ਅੰਮ੍ਰਿਤਸਰ ਕਲੱਬ ਵੱਲੋਂ ਔਰ ਸਾਰੇ ਮੈਂਬਰਸ ਮਹਿਮਾਨ ਵੱਲੋਂ ਸਭ ਨੂੰ ਲੋਹੜੀ ਦੀ ਬਹੁਤ ਬਹੁਤ ਮੁਬਾਰਕ ਹੈ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਪੰਜਾਬ ਵਾਸੀਆਂ ਨੂੰ ਵੀ, ਸਾਰੇ ਦੇਸ਼ ਵਾਸੀਆਂ ਨੂੰ ਵੀ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਬਹੁਤ ਬਹੁਤ ਮੁਬਾਰਕ।
ਕੌਣ ਜੀ, ਲੋਹੜੀ ਦੀਆਂ ਸਭ ਨੂੰ ਕੰਗ੍ਰੈਚੁਲੇਸ਼ਨਸ ਜੀ।